ਸਾਰੇ ਹੀ ਰੱਬ ਵਰਗੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਫਰਮਾਇਸ਼ ਦੇ ਉੱਤੇ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਤੁਹਾਡੇ ਨਜ਼ਰ ਕਰ ਰਹੇ ਹਾਂ। ਉਮੀਦ ਹੈ ਕਿ ਤੁਸੀਂ ਜ਼ਰੂਰ ਪਸੰਦ ਕਰੋਗੇ।
ਦੋ ਊਠਾਂ ਦੀਆਂ ਜ਼ਾਲਮਾ ਵੇ ਦੋ ਡਾਰਾਂ, ਦੋ ਊਠਾਂ ਦੀਆਂ ਜ਼ਾਲਮਾ ਵੇ ਦੋ ਡਾਰਾਂ, ਤੁਸੀਂ ਕਿਹੜੇ ਦੇਸ ਨੂੰ ਜ਼ਾਲਮਾ ਵੇ ਚਲੇ ਜਾਣਾ?
ਦੋ
ਊਠਾਂ ਦੀਆਂ ਗੋਰੀਏ ਨੀ ਦੋ ਡਾਰਾਂ, ਦੋ ਊਠਾਂ ਦੀਆਂ ਗੋਰੀਏ ਨੀ ਦੋ ਡਾਰਾਂ, ਅਸੀਂ ਪੂਰਬ ਦੇਸ ਨੂੰ ਗੋਰੀਏ ਨੀ ਚਲੇ ਜਾਣਾ। ਝੱਟ ਵਰਸੂਗੀ ਜ਼ਾਲਮਾ ਵੇ ਝੱਟ ਬਦਲੀ, ਝੱਟ ਵਰਸੂਗੀ ਜ਼ਾਲਮਾ ਵੇ ਝੱਟ ਬਦਲੀ, ਭਿੱਜ ਜਾਣਗੇ ਜ਼ਾਲਮਾ ਵੇ ਊਠਾਂ ਵਾਲੇ। ਝੱਟ ਵਰਸੂਗੀ ਗੋਰੀਏ ਨੀ ਝੱਟ ਬਦਲੀ, ਝੱਟ ਵਰਸੂਗੀ ਗੋਰੀਏ ਨੀ ਝੱਟ ਬਦਲੀ, ਸੁੱਕ ਜਾਣਗੇ ਗੋਰੀਏ ਨੀ ਊਠਾਂ ਵਾਲੇ। ਹੱਥ ਸ਼ਗਨਾਂ ਦਾ ਜ਼ਾਲਮਾ ਵੇ ਹੱਥ ਕੰਗਣਾ, ਹੱਥ ਸ਼ਗਨਾਂ ਦਾ ਜ਼ਾਲਮਾ ਵੇ ਹੱਥ ਕੰਗਣਾ, ਜਰਾ ਖੇਡ ਕੇ ਜ਼ਾਲਮਾ ਵੇ ਚਲੇ ਜਾਣਾ। ਹੱਥ ਸ਼ਗਨਾਂ ਦਾ ਗੋਰੀਏ ਨੀ ਹੱਥ ਕੰਗਣਾ, ਹੱਥ ਸ਼ਗਨਾਂ ਦਾ ਗੋਰੀਏ ਨੀ ਹੱਥ ਕੰਗਣਾ, ਜਰਾ ਖੇਡਾਂਗੇ ਗੋਰੀਏ ਨੀ ਵਿੱਚ ਰਾਹੀ।
ਸਿਰ ਸ਼ਗਨਾਂ ਦਾ ਜ਼ਾਲਮਾ ਵੇ ਸਿਰ ਚੀਰਾ, ਸਿਰ ਸ਼ਗਨਾਂ ਦਾ ਜ਼ਾਲਮਾ ਵੇ ਸਿਰ ਚੀਰਾ, ਜਰਾ ਪਹਿਨ ਕੇ ਜ਼ਾਲਮਾ ਵੇ ਚਲੇ ਜਾਣਾ। ਸਿਰ ਸ਼ਗਨਾਂ ਦਾ ਗੋਰੀਏ ਨੀ ਸਿਰ ਚੀਰਾ, ਸਿਰ ਸ਼ਗਨਾਂ ਦਾ ਗੋਰੀਏ ਨੀ ਸਿਰ ਚੀਰਾ, ਜਰਾ ਪਹਿਨਾਂਗੇ ਗੋਰੀਏ ਨੀ ਵਿੱਚ ਰਾਹੀ। ਇੱਕ ਵੈਰਨ ਸੀ ਜ਼ਾਲਮਾ ਵੇ ਮੇਰੀ ਭੂਆ, ਇੱਕ ਵੈਰਨ ਸੀ ਜ਼ਾਲਮਾ ਵੇ ਮੇਰੀ ਭੂਆ, ਜਿਹਨੇ ਤੇਰੜੀ ਜ਼ਾਲਮਾ ਵੇ ਦੱਸ ਪਾਈ। ਦੂਜੇ ਵੈਰੀ ਸੀ ਜ਼ਾਲਮਾ ਵੇ ਮੇਰੇ ਮਾਪੇ, ਦੂਜੇ ਵੈਰੀ ਸੀ ਜ਼ਾਲਮਾ ਵੇ ਮੇਰੇ ਮਾਪੇ, ਜਿਹਨੇ ਤੇਰੜੇ ਜ਼ਾਲਮਾ ਵੇ ਲੜ ਲਾਈ।
ਧੰਨਵਾਦ ਜੀ।